ਅੱਜ ਫਿਰ ਪਹੁੰਚਿਆ ਜੀ ਪੰਨਾ ਸੰਤ ਕੋੜੇ ਵਾਲੇ ਸਾਨੇਵਾਲ ਦੇ ਵਿੱਚ ਜਿਹੜੇ ਪੰਨਾ ਸਿੰਘ ਪੰਨਾ ਸਿੰਘ ਹੈਗੇ ਉਸ ਮੇਰੇ ਦਾਦਾ ਜੀ ਨੇ ਹਾਂ ਜਿਹੋ ਵੀ ਓਮ ਪ੍ਰਕਾਸ਼ ਜੀ ਹੈ ਮੇਰੇ ਪਿਤਾ ਜੀ ਨੇ ਜੀ ਇਹ ਚਟਨੀ ਦਾ ਕਾਫੀ ਮਸ਼ਹੂਰ ਜੇਕਰ ਕੀਤਾ ਜਾਂਦਾ ਹੈ ਜਿਹੜੀ ਚਟਨੀ ਹੈ ਕਿਸ ਤਰੀਕੇ ਨਾਲ ਜਿਹੜੀ ਬਣਾਈ ਜਾਂਦੀ ਹੈ ਕਿਉਂਕਿ ਲੋਕ ਲੋਕ ਚਟਨੀ ਨਾਲ ਸਵਾਦ ਜਿਹੜਾ ਖਾਂਦੇ ਨੇ ਚੇਸ ਬੜਾ ਵਧੀਆ ਆਉਂਦਾ ਵਾ ਕਿਸ ਤਰੀਕੇ ਨਾਲ ਚਟਨੀ ਜਿਹੜੀ ਬਣਾਈ ਹੈ ਪਹਿਲ ਵਾਂ ਦੀ ਹੱਥੀਂ ਪੰਨਾ ਸੁਪ ਕੋੜੇ ਵਾਲੇ ਤਾਂ ਪਹਿਲਵਾਨ ਦੀ ਹੱਡੀ ਨਾਲ ਜਿਗਰ ਕੀਤਾ ਜਾਂਦਾ ਹੈ ਤਾਂ ਇਸ ਤਰ੍ਹਾਂ ਨਾਮ ਜਿਹੜਾ ਜੋੜਿਆ ਇਹ ਜੀ ਮੇਰੇ ਪਾਪਾ ਜੀ ਟੀਵੀ ਚਾਹੁੰਦੇ ਹੁੰਦੇ ਸੀਗੇ ਸ਼ਨਕਾਟਾ ਜਸਵਿੰਦਰ ਪਾਲ ਬਾਲਮਕਰ ਸ਼ਰਮਾ ਜੀ ਨਾਲ ਵਿਚਕਾਰਾ ਚੈਨਲ ਹੀ ਚਾਹੁੰਦੇ ਸੀ ਦੂਰਦਰਸ਼ਨ ਦੀ ਆਪ ਸੀ ਜੀ ਉਹਨਾਂ ਨਾਲ ਫਿਰ ਨਾਲ ਪچھے ਪਹਿਲ ਪ੍ਰਵਾਨ ਜੀ ਬੁਲਾਣ ਲੱਗੇ ਪੌਂਫਟ ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਜੀ ਸਾਡੇ ਦਾਦਾ ਜੀ ਸਾਡੇ ਪਿਤਾ ਜੀ ਸਭ ਦਾ ਨਾਮ ਉਹ ਪੁੱਛ ਰਹੇ ਆ ਹਾਂਜੀ ਉਹਨਾਂ ਦੇ ਬੱਚੇ ਆ ਜੀ ਸਾਨੂੰ ਬਹੁਤ ਤਸ਼ੀਨ ਮਹਿਸੂਸ ਸ਼ਸ਼ੀਕਲ ਦੋਸਤੋ ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ ਅੱਜ ਫਿਰ ਪਹੁੰਚਿਆ ਜੀ ਪੰਨਾ ਸੰਕ ਕੋੜੇ ਵਾਲੇ ਸਾਨੇਵਾਲ ਦੇ ਵਿੱਚ ਜਦੋਂ ਵੀ ਲੁਧਿਆਣਾ ਦੇ ਵਿੱਚ ਜਾਣਿਆ ਤਾਂ ਗਿਲ ਰੋਡ ਦੇ ਵਿੱਚ ਮਸ਼ਹੂਰ ਇੱਕ ਦੁਕਾਨ ਜਿਹੜੀ ਪੰਨਸ ਪਕੌੜੇ ਵਾਲੇ ਦੇ ਨਾਮ ਤੇ ਦੁਕਤ ਪਹਿਲਵਾਂ ਦੀ ਹਕੀ ਵਜੋਂ ਨਾਮ ਜਾਣਿਆ ਜਾਂਦਾ ਹੈ ਅੱਜ ਸਾਡੇ ਵਿਚਕਾਰ ਮੌਜੂਦ ਨੇਂਦਿਲਦਾਰ ਬਗਾ ਜੀ ਪਹਿਲਾਂ ਮੈਂ ਤੁਹਾਨੂੰ ਤਸਵੀਰਾਂ ਦਿਖਾ ਦਵਾਂ ਕਿ ਪੰਨਸ ਪਕੌੜੇ ਵਾਲਾ ਉਸ ਦੇ ਨਾਲ ਹੀ ਜਿਹੜੀ ਤਸਵੀਰ ਹੈ ਓਮ ਪ੍ਰਕਾਸ਼ ਜਿਹੜੇ ਸਰਦਾਰ ਪੰਨਸ ਪਕੌੜੇ ਵਾਲੇ ਨੇ ਜਿਹੜੇ ਜਿਨ੍ਹਾਂ ਨੇ ਇੱਕ ਪੰਨਸ ਪਕੌੜੇ ਵਾਲੇ ਦੀ ਨਾਮ ਦੇ ਆਪਣੇ ਨਾਮ ਤੋਂ ਜਿਹੜੀ ਮਸ਼ਹੂਰ ਇੱਕ ਦੁਕਾਨ ਸ਼ੁਰੂ ਕੀਤੀ ਸੀ ਪਕੌੜਿਆਂ ਦੇ ਨਾਮ ਤੇ ਉਹਨਾਂ ਦੇ ਬੇਟੇ ਓਮਪ੍ਰਕਾਸ਼ ਜੀ ਨੇ ਵੀ ਜਿਹੜੀ ਕਾਫੀ ਦੁਕਾਨ ਚਲਾਈ ਹੈ ਤੇ ਉਹਨਾਂ ਦੇ ਬੇਟੇ ਸਾਡੇ ਵਿਚਕਾਰ ਮਜੂਦ ਨੇ ਦਿਲਦਾਰ ਬੱਗਾ ਜੀ ਆਪਾਂ ਗੱਲਬਾਤ ਕਰ ਲੈਨੇ ਆ ਹਾਂ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਜੀ ਸਰ ਸਵਾਗਤ ਹੈ ਤੁਹਾਡਾ ਪਹਿਲਾ ਚੈਨਲ ਦੇ ਵਿੱਚ ਤੇ ਆਪਾਂ ਪਹਿਲਾਂ ਵੀ ਗੱਲਬਾਤ ਕੀਤੀ ਸੀ ਕਿ ਪੰਨਾ ਸਿੰਘ ਪਕੌੜੇ ਵਾਲੇ ਲੁਧਿਆਣਾ ਦੇ ਵਿੱਚ ਕਾਫੀ ਮਸ਼ਹੂਰ ਨੇ ਪਹਿਲਾਂ ਕੀ ਤੁਸੀਂ ਦੱਸ ਸਕਦੇ ਹੋ ਕਿ ਜਿਹੜੇ ਪੰਨਾ ਸਿੰਘ ਪਕੌੜੇ ਵਾਲੇ ਤੁਹਾਡੀ ਕਿਸ तरह ਦੇ ਰਿਸ਼ਤਾ ਸੀਗਾ ਨਾਲ ਜਿਹੜੇ ਪੰਨਾ ਸਿੰਘ ਪੰਨਾ ਸਿੰਘ ਹੈਗੇ ਉਸ ਮੇਰੇ ਦਾਦਾ ਜੀ ਨੇ ਹਾਂ ਜੋ ਕਿ ਓਮਪ੍ਰਕਾਸ਼ ਜੀ ਆ ਮੇਰੇ ਪਿਤਾ ਜੀ ਨੇ ਜੀ ਤੇ ਉਹਨਾਂ ਦੇ ਤੁਸੀਂ بیٹے ਦਿਲਦਾਰ ਬਕਰ ਜੀ ਜੀ ਹੰਪ੍ਰਕਾਸ਼ੀ کافی ਲੰਬੇ ਸਮੇਂ ਤੋਂ ਜਿਹੜੀ ਲੁਧਿਆਣਾ ਦੇ ਵਿੱਚ ਵੀ ਦੁਕਾਨ ਤੁਹਾਡੀ ਓਪਨ ਕੀਤੀ ਗਈ ਹੈ ਕਿੰਨੇ ਲੰਬੇ ਸਮੇਂ ਤੋਂ ਜਿਹੜੀ ਦੁਕਾਨ ਆ ਉੱਥੇ ਇਹ ਜਿਹੜੀ ਸਾਡੀ ਦੁਕਾਨ ਆ ਜੀ 60 ਤੋਂ 70 ਸਾਲ ਪੁਰਾਣੀ ਦੁਕਾਨ ਆ ਜੀ ਅ ਸਰਵਾਤੀ ਦੂਰ ਦੇਖਿਆ ਜਾਵੇ ਤਾਂ ਮਤਲਬ ਕਿ ਸਿੱਕੇ ਨਾਲ ਕਿਉਂਕਿ ਪੰਨਾ ਸੰ ਪਕੌੜੇ ਵਾਲੇ ਨਾਮ ਜਿਹੜਾ ਹੈ ਪੰਨਾ ਸੰ ਪਕੌੜੇ ਵਾਲੇ ਕੀ ਜਿਹੜੀ ਸਰਵਾਤੀ ਦੂਰ ਸਹੀ ਕਿਸ ਤਰ੍ਹਾਂ ਦਾ ਰਿਹਾ ਸੀ ਕਿ ਪਕੌੜਿਆਂ ਦੇ ਇੱਕ ਜਿਹੜਾ ਆਪਾਂ ਬਣਾ ਕੇ ਸ਼ੁਰੂ ਕੀਤੀ ਗਈ ਸੀ ਇਹ ਸਟਾਰਟਿੰਗ ਤੋਂ ਮੇਰੇ ਦਾਦਾ ਜੀ ਮੇਰੇ ਪਿਤਾ ਜੀ ਸ੍ਰੀ ਹੰਪ੍ਰਕਾਸ਼ ਜੀ ਬਾਕੀ ਮੇਰੇ ਚਾਚੇ ਜੀ ਨੇ ਸਾਰਿਆਂ ਨੇ ਮਿਲ ਕੇ ਕੰਮ ਸ਼ੁਰੂ ਕੀਤਾ ਸੀ ਜੀ ਗਿਲ ਰੋਟੀ ਤੇ ਅੱਜ ਹੋਈ ਸੇਮ ਕੁਆਲਿਟੀ ਤੁਸੀਂ ਸਾਨੇਵਾਲ ਦੇ ਵਿੱਚ ਲੈ ਕੇ ਆਏ ਹੋ ਸਾਨੇਵਾਲ ਚੌਂਕ ਦੇ ਵਿੱਚ ਪੰਨਾ ਸੰ ਪਕੋੜੇ ਵਾਲੇ ਤੇ ਨਾਮ ਤੇ ਜਿਹੜੀ ਸ਼ਾਪ ਖੁੱਲੀ ਹੈ ਕਿ ਉਸੇ ਤਰ੍ਹਾਂ ਦੀ ਕੁਆਲਿਟੀ ਸਾਨੇਵਾਲ ਦੇ ਵਿੱਚ ਮੌਜੂਦ ਹੈ ਹਾਂ ਤੁਹਾਨੂੰ ਸੇਮ ਕੁਆਲਿਟੀ ਦਾ ਨੋਟਸ ਵੀ ਇੱਥੇ ਹੀ ਮਿਲੇਗੀ ਤੁਹਾਨੂੰ ਇਸ ਦੇ ਨਾਲ ਆਪਾਂ ਜ਼ਿਕਰ ਕਰ ਲੈਣੇ ਆ ਕਿ ਕਾਫੀ ਲੰਬੇ ਸਮੇਂ ਤੋਂ ਜੋ ਇਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਤੁਹਾਡੇ ਦਾਦਾ ਜੀ ਪੰਨਾ ਸਿੰਘ ਜੀ ਔਰ ਤੁਹਾਡੇ ਫਾਦਰ ਸਾਹਿਬ 옴 ਪ੍ਰਕਾਸ਼ ਜੀ ਔਰ ਉਸ ਤੋਂ ਬਾਅਦ ਤੁਸੀਂ ਆਓ ਤਾਂ ਕਾਫੀ ਲੰਬੇ ਸਮੇਂ ਤੋਂ ਆਸਾਨੇਵਾਲ ਦੇ ਵਿੱਚ ਜਿਹੜੀ ਦੁਕਾਨ ਖੋਲੀ ਐ ਕਾਰਨ ਕਿ ਇਤਨਾ ਡਿਮਾਂਡ ਜਿਹੜਾ ਹੋਇਆ। ਇਹ ਐ ਮੇਰੀ ਪਹਿਲਾਂ ਇਹ ਛੋਟੇ ਛੋਟੇ ਹੁੰਦੇ ਸਾਨੂੰ ਰੋਜ਼ ਜੇ ਧਿਆਨ ਨਹੀਂ ਹੁੰਦਾ ਜਿਵੇਂ ਜਿਵੇਂ ਲੋਕਾਂ ਦੀ ਡਿਮਾਂਡ ਆਈ ਕਿ ਵੀ ਆਸਾਨੇਵਾਲ ਵੀ ਬ੍ਰਾਂਚ ਸ਼ੁਰੂ ਕਰੋ। ਫਿਰ ਅਸੀਂ ਆਪਣੀ ਬ੍ਰਾਂਚ ਖੋਲੀ ਪੰਨਾ ਸਿੰਘ ਪਕੌੜੇ ਵਾਲੇ ਪਹਿਲਵਾਨੀ ਰੱਜੀ। ਹੋਰ ਕਿਹੜੀ ਕਿਹੜੀ ਜਗ੍ਹਾ ਤੇ ਆਪਣੀ ਜਿਹੜੀ ਬ੍ਰਾਂਚ ਹੈ ਨਾ? ਜਿਹੜੀ ਸਾਡੇ ਦਾਦਾ ਜੀ ਨੇ ਚਾ ਇੱਕ ਬਸੰਪਾਰਗਾਇਕ ਚੰਡੀਗੜ੍ਹ ਰੋਡ ਤੇ ਤੇ ਉੱਥੇ ਵੀ ਸੇਮ ਇਦਾਂ ਦੀ ਕੁਆਲਿਟੀ ਇਦਾਂ ਦੇ ਪ੍ਰੋਡਕਟ ਜਿਹੜੇ ਮਤਲਬ ਅਵੇਲੇਬਲ ਹੈ ਤੁਹਾਨੂੰ ਉਹ ਸੇਮ ਹੀ ਪ੍ਰੋਡਕਟ ਮਿਲਣਗੇ ਸਾਰੀ ਕੁਆਲਿਟੀ ਸੇਮ ਮਿਲੇਗੀ ਕੀ ਚੀਜ਼ ਹੈ ਜਿਹੜੀ ਆਪਣੇ ਸਾਹਨੇ ਵਾਲ ਚੌਂਕ ਦੇ ਵਿੱਚ ਇੱਥੇ ਹੈਗੀ ਸੀ ਜੇ ਤੁਹਾਨੂੰ ਇੱਥੇ ਜੀ ਫਰੀ ਰੋਡਾ ਮਿਲੇਗਾ ਸਪੈਸ਼ਲ ਫਰੀ ਰੋਡਾ ਮਿਲੇਗਾ ਨਹੀਂ ਭਲੇ ਮਿਲਣਗੇ ਜੀ ਬਰੈਡ ਪੋੜਾ ਮਿਲੇਗਾ ਸਮੋਸਾ ਮਿਲੇਗਾ ਛੋਲੇ ਪੂਰੇ ਮਿਲਣਗੇ ਟਿੱਕੀ ਮਿਲੇਗੀ ਆਲੂ ਦੀ ਪਾਲਕ ਦੀ ਗੋਭੀ ਦੀ ਆਪਾਂ ਗੱਲ ਕਰ ਲੈਨੇ ਆ ਇਸ ਦੇ ਨਾਲ ਨਾਲ ਕੋਸ਼ਤ ਦੀ ਜਿਸਾਂ ਪਹਿਲਾਂ ਵੀ ਆਪਾਂ ਜ਼ਿਕਰ ਕੀਤਾ ਸੀਗਾ ਕਿ ਕੋਸ਼ਤ ਕਿਸ ਤਰ੍ਹਾਂ ਦਾ ਇਤਜ਼ਾਮ ਮਤਲਬ ਕਿ ਦਾ ਹਾਈ ਰੇਟ ਹੈ ਕਿ ਜਿਆਦਾ ਲੋਅਰ ਰੇਟ ਹੈ ਉਹ ਸਾਡੇ ਜਨਰਲ ਰੇਟ ਹੈ ਇਸ ਚੀਜ਼ਾਂ ਦੇ ਅੱਛੀ ਕੁਆਲਿਟੀ ਹੈ ਸਾਡੇ ਪ੍ਰੋਡਕਟ ਪ੍ਰੋਡਕਟ ਇਸ ਦੇ ਨਾਲ ਨਾਲ ਉਹ ਕੋਈ ਇੱਕ ਚਟਨੀ ਦਾ ਕਾਫੀ ਮਸ਼ਹੂਰ ਜਿਕਰ ਕੀਤਾ ਜਾਂਦਾ ਹੈ ਜਿਹੜੀ ਚਟਨੀ ਹੈ ਕਿਸ ਤਰੀਕੇ ਨਾਲ ਜਿਹੜੀ ਬਣਾਈ ਜਾਂਦੀ ਹੈ ਕਿਉਂਕਿ ਲੋਕ ਲੋਕ ਚਟਨੀ ਨਾਲ ਸਵਾਦ ਜਿਹੜਾ ਖਾਂਦੇ ਨੇ ਟੇਸਟ ਬੜਾ ਵਧੀਆ ਆਉਂਦਾ ਵਾ ਕਿਸ ਤਰੀਕੇ ਨਾਲ ਚਟਨੀ ਜਿਹੜੀ ਬਣਾਈ ਹੈ ਸਾਡੇ ਜਿਹੜੀ ਇਹ ਚਟਨੀ ਹੈ ਜੀ ਸੇਵ ਦੀ ਚਟਨੀ ਬਣਦੀ ਹੈ ਜੀ ਵਧੀਆ ਜਿਹੇ ਮਸਾਲੇ ਪਾਈ ਜਾਂ ਜਿਸ ਤਰ੍ਹਾਂ 50 ਪਕੌੜੇ ਵਾਲੇ ਨੇ ਤਾਂ ਉਸ ਦੇ ਨਾਲ ਨਾਲ ਹੋਰ ਕਿਹੜੇ ਕਿਹੜੇ ਜਿਸ ਤਰ੍ਹਾਂ ਤੁਸੀਂ ਲਿਖ ਕੇ ਵੀ ਲਗਾਇਆ ਹੈ ਕਿ ਦਹੀਂ ਪੱਲੇ ਮਿਕਸ ਪਕੌੜਾ ਜਾਂ ਛੋਲੇ ਫਟੋਰੀ ਅਵੇਲੇਬਲ ਨੇ ਤਾਂ ਉਹਨਾਂ ਦੇ ਡੀਟ ਵੀ ਕਿਸ ਤਰ੍ਹਾਂ ਦੇ ਨੇ ਸਾਡੇ ਜਨਰਲ ਰੇਟ ਹੈ ਜੀ ਜਿਵੇਂ ਛੋਲੇ ਫਟੋਰੀ ਪਲੇਟ ਹੈ ਕਿ ਸਾਡੇ 60 ਰੁਪਏ ਪਨੀਰ ਪਕੌੜਾ 50 ਰੁਪਏ ਹੈ ਜੀ 90 ਰੁਪਏ ਆ ਮਿਕਸ ਪਕੌੜੇ ਆ 12 ਰੁਪਏ ਦਾ ਸਮੋਸਾ ਜੀ 25 ਰੁਪਏ ਦਾ ਬੈਗ ਵੀ ਸਜ ਜੀ ਆਪਾਂ ਪਹਿਲਾਂ ਵੀ ਜ਼ਿਕਰ ਕੀਤਾ ਸੀਗਾ ਪਹਿਲਾਂ ਵੀ ਡਿਸਕਸ ਕੀਤੀ ਸੀ ਲੋਕਾਂ ਦੇ ਰੂਬਰੂ ਹੋਏ ਸੀ ਦਰਸ਼ਕਾਂ ਦੇ ਰੂਬਰੂ ਹੋਏ ਸੀਗੇ ਤਾਂ ਤੁਸੀਂ ਵੀਦੋਂ ਓਪਨ ਕੀਤੀ ਸੀ ਦੁਕਾਨ ਪਨਾ ਸਰਪੁਰ ਕਿਸਮ ਦਾ ਰਿਸਪੌਂਸ ਰਿਹਾ ਲੋਕਾਂ ਦਾ ਹੁਣ ਤੱਕ ਕਿਸ ਤਰ੍ਹਾਂ ਜਿਹੜੀ ਦੁਕਾਨ ਖੋਲੀ ਗਈ ਉਸ ਤੋਂ ਬਾਅਦ ਕਿਸ ਤਰ੍ਹਾਂ ਦਾ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡਾ ਇੰਨਾ ਸਾਥ ਦਿੱਤਾ ਇੰਨਾ ਪਿਆਰ ਮਿਲਿਆ ਬਾਕੀ ਸਾਨੇ ਵਾਲੀ ਜਨਤਾ ਨੇ ਸਾਨੂੰ ਬਹੁਤ ਹੀ ਪਿਆਰ ਦਿੱਤਾ ਬਹੁਤ ਹੀ ਪਿਆਰ ਤੇ ਕੀ ਅਪੀਲ ਕਰਦੇ ਹਾਂ ਦਰਸ਼ਕਾਂ ਨੂੰ ਕਿਸ ਤਰ੍ਹਾਂ ਦੀ ਅਪੀਲ ਕਰਦੇ ਹਾਂ ਕਿ ਲੋਕਾਂ ਦੁਆਰਾ ਤੁਹਾਡਾ ਹੋਰ ਇਥੇ ਪਹ ਅਸੀਂ ਸਾਨੇ ਵਾਲੇ ਨਿਵਾਸੀਆਂ ਨੂੰ ਸਭ ਨੂੰ ਇੱਕ ਵਾਰੀ ਹੱਥ ਜੋੜ ਕੇ ਫੇਰ ਬੇਨਤੀ ਕਰਾਂ ਜਿਵੇਂ ਤੁਸੀਂ ਸਾਨੂੰ ਪਿਆਰ ਦਿੱਤਾ ਇਸੇ ਹੀ ਬਾਸ ਨੂੰ ਪਿਆਰ ਦੇ ਦੇਵਾ ਅਸ਼ੀਰਵਾਦ ਕਰਦੇ ਸਿੱਚੀ ਬਿਲਕੁਲ ਆਪਾਂ ਇੱਕ ਜਿਸ ਤਰ੍ਹਾਂ ਜ਼ਿਕਰ ਕੀਤਾ ਸੀ ਤੁਸੀਂ ਪਹਿਲਾਂ ਵੀ ਸਾਨੂੰ ਦੱਸਿਆ ਸੀਗਾ ਕਿ ਪਹਿਲਵਾਂ ਦੀ ਹੱਡੀ ਬੰਨਾ ਸੁਪ ਕੋਰੇ ਵਾਲੇ ਤਾਂ ਪਹਿਲਵਾਂ ਦੀ ਹੱਡੀ ਨਾਲ ਜ਼ਿਕਰ ਕੀਤਾ ਜਾਂਦਾ ਹੈ ਤਾਂ ਕਿਸ ਤਰ੍ਹਾਂ ਨਾਮ ਜਿਹੜਾ ਜੋੜਿਆ ਇਹ ਜੀ ਮੇਰੇ ਪਾਪਾ ਜੀ ਟੀਵੀ ਚਾਹੁੰਦੇ ਹੁੰਦੇ ਸੀਗੇ ਸ਼ਨਕਾਟਾ ਜਸਵਿੰਦਰ ਪਾਲ ਬਲਮਕਰ ਸ਼ਰਮਾ ਜੀ ਨਾਲ ਮਿਸ਼ਕਾਰਾ ਚੈਨਲ ਹੀ ਚਾਹੁੰਦੇ ਸੀ ਦੂਰਦਰਸ਼ਨ ਵੀ ਹੁੰਦੀ ਸੀ ਉਹਨਾਂ ਨਾਲ ਫਿਰ ਨਾਲ ਨਾਲ ਪਿੱਛੇ ਪਹਿਲ ਪ੍ਰਵਾਨ ਜੀ ਬੁਲਾਣ ਲੱਗੇ ਪੌਂਪੀ ਜੀ ਇਹਦੇ ਕਰਕੇ ਫਿਰ ਇਹਨਾਂ ਨੂੰ ਪਹਿਲਵਾਨ ਦੇਖੋ ਕਿਵਾਂ ਨੂੰ ਸਾਡੇ ਫਾਦਰ ਸਾਹਿਬ ਜਿਹੜੇ ਸੰਕਾਟ ਦੇ ਵਿੱਚ ਕੰਮ ਕਰਦੇ ਜਸਵਿੰਦਰ ਪੱਲਾ ਜੀ ਨਾਲ ਤਾਂ ਕਿਹੜੀ ਕਿਹੜੀ ਸੰਕਾਟਾਂ ਦੇ ਵਿੱਚ ਆਏ ਕਿਹੜੇ ਕਿਹੜੇ ਰੋਲ ਉਹਨਾਂ ਨੇ ਨਿਭਾਏ ਸੰਕਾਟਾ 99 99 92 ਜੇ ਸਕਿੱਟਾ ਕਰ ਦਿੰਦੇ ਜੀ ਪੱਲਾ ਜੀ ਨਾਲ ਬਾਲ ਮੁਕਰ ਸ਼ਰਮਾਂ ਅੰਕਲ ਜੀ ਉਹਨਾਂ ਬਿਸ਼ਕਾਰਾ ਚੈਨਲ ਆਪਣੇ ਜਲੰਧਰ ਦੂਰਦਰਸ਼ਨੇ ਜਾਂਦੇ ਰਹੇ ਨੇ ਜੀ ਜੀ ਬਕਸ਼ਰ ਦੇ ਸ਼ਿੰダー ਜੀ ਨੂੰ ਨਮਸਕਾਰ ਲੈ ਕੇ ਗਏ ਫਸਟ ਟਾਈਮ ਅੱਜ ਆਪਾਂ ਗੱਲ ਕਰ ਲੈਨੇ ਆ ਤੁਹਾਡੇ ਫਾਦਰ ਸਾਹਿਬ ਤੁਹਾਡੇ ਦਾਦਾ ਜੀ ਮਤਲਬ ਪੰਨਾਸਪ ਕੋੜੇ ਵਾਲੇ ਜਿਹੜਾ ਇੱਕ ਪਕੋੜੀ ਤੋਂ ਦੁਕਾਨ ਸ਼ੁਰੂ ਕਰਕੇ ਅੱਜ ਬਹੁਤ ਵਧੀਆ ਕੁਆਲਿਟੀ ਨੂੰ ਕਿ ਸਾਰੀ ਦੁਨੀਆ ਦੇ ਵਿੱਚ ਨਾਮ ਜ਼ਿਕਰ ਕੀਤਾ ਜਾਂਦਾ ਹੈ ਪੰਨਾਸਪ ਕੋੜੇ ਵਾਲਿਆਂ ਦਾ ਕਿਸ ਤਰ੍ਹਾਂ ਮਹਿਸੂਸ ਹੁੰਦਾ ਹੈ ਕਿ ਅੱਜ ਉਹਨਾਂ ਦੇ ਉਹਨਾਂ ਦੇ ਬੱਚੇ ਉਹਨਾਂ ਦੇ ਗਾਹਾਂ ਬੱਚੇ ਅੱਜ ਖੋਲ ਕੇ ਬੈਠੇ ਨੇ ਤਾਂ ਕਿਸ ਤਰ੍ਹਾਂ ਦਾ ਮਤਲਬ ਮਹਿਸੂਸ ਕਰਦੇ ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਕਿ ਸਾਡੇ ਦਾਦਾ ਜੀ ਆ ਸਾਡੇ ਪਿਤਾ ਜੀ ਸਭ ਦਾ ਨਾਮ ਪੁੱਛਦੇ ਆ ਹਾਂ ਜੀ ਉਹਨਾਂ ਦੇ ਬੱਚੇ ਆ ਜੀ ਸਾਨੂੰ ਬਹੁਤ ਖੁਸ਼ੀ ਮਿਲ ਰਹੀ ਹੈ ਜੀ ਕਾਫੀ ਲੋਕਾਂ ਦਾ ਰਿਸਪੌਂਸ ਮਿਲ ਰਿਹਾ ਚੀਜ਼ ਲੈ ਕੇ ਹਾਂ ਸਾਨੂੰ ਬਹੁਤ ਹੀ ਅੱਛਾ ਰਿਸਪੌਂਸ ਮਿਲ ਰਿਹਾ ਹੈ ਜੀ ਲੁਧਿਆਣੇ ਦੇ ਵਿੱਚ ਜਿੱਥਾ ਕਾਫੀ ਲੋਕ ਜਿਗਰ ਕਰਦੇ ਨੇ ਲੁਧਿਆਣੇ ਕੇ ਲੌਟ ਤੇ ਜਾਂਦੇ ਆ ਤਾਂ ਲੁਧਿਆਣੇ ਇਹਦੀ ਦੁਕਾਨ ਆ ਤਾਂ ਉਹੀ ਸੇਮ ਕੁਆਲਿਟੀ ਇੱਥੇ ਮਿਲਦੀ ਹੈ ਕਿਸਾਨਾਂ ਦਾ ਲੋਕਾਂ ਦਾ ਕੁਆਲਿਟੀ ਸਾਡੀ ਸਾਰੀ ਦੁਕਾਨਾਂ ਦੀ ਸੇਮ ਹੀ ਹੈ ਜੀ ਬਾਕੀ ਜਿੰਨੇ ਵੀ ਕਸਟਮਰ ਆਉਂਦੇ ਆ ਸਾਹਨੇਵਾਲ ਵਾਲੇ ਨੂੰ ਕਾਫੀ ਲੋਕ ਜਾਨੇ ਤੋਂ ਵੀ ਜਾਂਦੇ ਆ ਸਾਡੇ ਮੇਨ ਜੀਟੀ ਰੋਡ ਅ ਜੋ ਵੀ ਦੁਕਾਨ ਦਾ ਨਾਮ ਦੇਖ ਕੇ ਰੁਕਦਾ ਉਹ ਖਾ ਕੇ ਜਾਂਦਾ ਹੈ ਕੁਆਲਟੀ ਕਹਿੰਦਾ ਬਹੁਤ ਅੱਛੀ ਕੁਆਲਟੀ ਥੈਂਕ ਯੂ ਬਹੁਤ ਸ਼ੁਕਰੀਆ ਜੀ ਜਿਸ ਤਰ੍ਹਾਂ ਦਰਸ਼ਕੋ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਸੀ ਆਪਾਂ ਪਹਿਲਾਂ ਵੀ ਇੱਥੇ ਪਹੁੰਚੇ ਸੀ ਤਾਂ ਪਹਿਲਾਂ ਵੀ ਇਹਨਾਂ ਨਾਲ ਦਿਲਦਾਰ ਪੱਗਾ ਜੀ ਨਾਲ ਆਪਾਂ ਗੱਲਬਾਤ ਕੀਤੀ ਸੀ ਕਾਫੀ ਲੰਬੇ ਸਮੇਂ ਤੋਂ ਜਿਹੜੀ ਦੁਕਾਨ ਹੈ ਲੁਧਾਨੇ ਦੇ ਵਿੱਚ ਮਸ਼ਹੂਰ ਹੈ ਇੱਕ ਪੰਨਾ ਸੰ ਪਕੋੜੇ ਵਾਲੇ ਨੌ ਤੇ ਔਰ ਪਹਿਲਵਾਨ ਦੀ ਹੱਟੀ ਵੀ ਜ਼ਿਕਰ ਕੀਤਾ ਜਾਂਦਾ ਹੈ ਤਾਂ ਉਹਨਾਂ ਦੇ ਬੇਟੇ ਅੱਜ ਸਾਨੇਵਾਲ ਚੌਕ ਦੇ ਵਿੱਚ ਇਹਨਾਂ ਨੇ ਇੱਕ ਪੰਨਾ ਸਰ ਪਕੌੜੇ ਵਾਲੇ ਦੇ ਨਾਮ ਤੇ ਇੱਕ ਜਿਹੜੀ ਸ਼ੌਪ ਖੋਲੀ ਆ ਜੋ ਕਿ ਵਧੀਆ ਕੁਆਲਿਟੀ ਬੈਸਟ ਕੁਆਲਿਟੀ ਦੇ ਪਕੌੜੇ ਜਿਹੜੇ ਅਵੇਲੇਬਲ ਨੇ ਇੱਥੇ ਉਸ ਦੇ ਨਾਲ ਨਾਲ ਇਸ ਤਰ੍ਹਾਂ ਤੁਸੀਂ ਢੋਲੇ ਘਟੂਰੇ ਵੀ ਦਹੀਂ ਪੱਲੇ ਵੀ ਇੱਥੋਂ ਦੇਖ ਸਕਦੇ ਹੋ ਖਾ ਸਕਦੇ ਹੋ ਵਧੀਆ ਇੱਕ ਇੱਥੋਂ ਦੀ ਜਿਹੜੀ ਚਟਨੀ ਮਸ਼ਹੂਰ ਹੈ ਕਾਫੀ ਜਿਗਰ ਕੀਤਾ ਜਾਂਦਾ ਹੈ ਕਾਫੀ ਜਿਹੜੀ ਚਕਨੀਆ ਸੇਫ ਦੀ ਤਰੀਕੇ ਨਾਲ ਜਿਹੜੀ ਬਣਾਈ ਜਾਂਦੀ ਹੈ ਇਹਨਾਂ ਦੇ ਵੱਲੋਂ ਬਹੁਤ ਵਧੀਆ ਜਿਹੜਾ ਕੰਮ ਚਾਉਂਦਾ ਮੈਂ ਫਿਰ ਤੋਂ ਅਪੀਲ ਕਰੂੰਗਾ ਸਾਰੇ ਇਸਾਨੇਵਾਲ ਵਸੇ ਨੂੰ ਆਲੇ ਦੁਆਲੇ ਜਿੰਨੇ ਮੇਰੇ ਦੋਸਤ ਨੇ ਮੇਰੇ ਜਿੰਨੇ ਦਰਸ਼ਕ ਨੇ ਦੇਖ ਰਹੇ ਨੇ ਇਸ ਮਾਧਿਅਮ ਰਾਹੀਂ ਤਾਂ ਮੈਂ ਸਾਰਿਆਂ ਨੂੰ ਅਪੀਲ ਕਰੂੰਗੀ ਕਿ ਬਹੁਤ ਜ਼ਰੂਰ ਇੱਥੇ ਵਿਜੀਟ ਕਰੋ ਇਹਨਾਂ ਦਾ ਜਿਹੜਾ ਹੌਂਸਲਾ ਫਿਰ ਜ਼ਰੂਰ ਵਧਾਓ ਤਾਂ ਕਿ ਜੋ ਇਹ ਜਿਹੜਾ ਕਿ ਇਹਨਾਂ ਦੀ ਸ਼ੋਪਾ ਵਧੀਆ ਚੱਲ ਸਕੇ ਵਧੀਆ ਉੱਚ ਬਲੰਦੀਆਂ ਮਹਿਸੂਸ ਕਰੇ ਤਬ ਤੱਕ ਲਈ ਸੰਗ ਦਿਓ ਜਜਤਨਾਥਾ ਡਾਕਨ ਰਿਪੋਰਟਰ ਸੋਰਾਂਜੀ ਸਿੰਘ ਕੈਮਰਾਮੈਨ ਕੇਸ ਨਾਲ